ਸਤਿ ਸ੍ਰੀ ਅਕਾਲ ਦੋਸਤੋ। ਤੇ ਆਪਣੇ ਨਾ ਕਈ ਰਾਜਸਥਾਨੀ ਭਰਾਵਾਂ ਦਾ, ਜਿਹੜੇ ਪੰਜਾਬੀ ਭਰਾ ਜਿਹੜੇ ਪੰਜਾਬ ਚੋਂ ਆਏ ਇੱਧਰ ਪ੍ਰਵਾਸ ਕੀਤਾ ਸੀਗਾ, ਉਹਨਾਂ ਦਾ ਲਾਂਭਾ ਸੀਗਾ ਇੱਕ, ਕਹਿੰਦੇ ਬਈ ਸਾਡੇ ਕੋਲੇ ਨਹੀਂ ਆਉਂਦਾ। ਤੇ ਜੁੜੇ ਵੀ ਸਾਰੇ ਨਾਲ ਆਪਣੇ ਜਿਹੜੇ ਚੈਨਲ ਤੇ, ਫੇਸਬੁੱਕ, ਇੰਸਟਾ ਤੇ YouTube ਤੇ ਇੱਧਰਲੇ ਭਰਾ ਹੀ ਜੁੜੇ ਆ। ਤੇ ਆਪਾਂ ਅੱਜ ਖੜੇ ਆ ਬਾਈ ਪਰਵ ਕੋਲੇ, ਤੇ ਇਹ ਬਾਈ ਚੈਨਲਾਂ ਤੋਂ ਤਾਂ ਪਹਿਲਾਂ ਦਾ ਆਪਣੇ ਨਾਲ ਜੁੜਿਆ ਬੱਕਰੀਆਂ ਕਰਕੇ, ਤੇ ਅੱਜ ਬਾਈ ਕੋਲੇ ਆਏ ਆ। ਤੇ ਤੁਹਾਨੂੰ ਨਾ ਥੋੜਾ ਜਿਹਾ ਆਪਣਾ ਵੀਡੀਓ ਬਣਾਉਣ ਦਾ ਮਕਸਦ ਆ, ਪੰਜਾਬ ਦਿਆਂ ਨੂੰ ਆਪਾਂ ਥੋੜੀ ਚੀਜ਼ ਦਿਖਾਉਣੀ ਆ ਮੁੰਡਿਆਂ ਨੂੰ ਤੇ ਪੰਜਾਬੀਆਂ ਨੂੰ, ਤੇ ਜਿਹੜੇ ਥੋੜਾ ਮਰੂ ਮਰੂ ਜਿਹਾ ਕਰੀ ਜਾਂਦੇ, ਸਾਰਾ ਕੁਝ ਹੈਗਾ ਹਨਾ ਇੱਥੇ। ਇਹਨਾਂ ਨੇ ਬਹੁਤ ਮਿਹਨਤ ਕਰਕੇ ਇਹਨਾਂ ਦੇ ਬਜ਼ੁਰਗਾਂ ਨੇ ਤੀਜੀ ਚੌਥੀ ਪੀੜ੍ਹੀ ਪਹਿਲਾਂ, ਤੇ ਅੱਜ ਇਹਨੂੰ ਵੀ ਪੰਜਾਬ ਬਣਾ ਲਿਆ ਬਾਈ, ਠੀਕ ਹੈ। ਤੇ ਗੱਲਬਾਤ ਕਰਾਵਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਆਇਆਂ ਨੂੰ।
ਬਾਈ ਇੱਕ ਗੱਲ ਆ ਵੀ ਛਟੀਆਂ ਛੋਟੀਆਂ ਸ਼ੌਰ ਸ਼ੂਰ ਤੂੜੀ ਤਾੜੀ ਬਈ ਆਮ ਹੀ ਆ ਇਹਨਾਂ ਦੇ ਹਨਾ। ਤੇ ਇੱਕ ਬਈ ਆ ਜਿਹੜੇ ਸੰਦ ਸੰਦੇੜੇ ਆ ਸਾਰੇ ਬਾਹਰ ਹੀ ਪਏ ਆ ਤੁਹਾਡੇ, ਕੋਈ ਚਾਰ ਦੀਵਾਰੀ ਨਹੀਂ ਘਰਾਂ ਨੂੰ ਮੈਂ ਦੇਖੀ ਰਾਜਸਥਾਨ 'ਚ, ਇਹਦਾ ਕੀ ਚੱਕਰ ਹੈ?
ਬਾਈ ਆਪਣੇ ਕੀ ਆ, ਜਿਹੜੇ ਇੱਥੇ ਕੰਮ ਸਾਰਾ ਖੁੱਲਾ, ਇੱਥੇ ਕੋਈ ਦਿੱਕਤ ਵਾਲੀ ਗੱਲ ਨਹੀਂ, ਚੋਰੀ ਚਕਾਰੀ ਵਾਲਾ ਸਿਸਟਮ ਹੈ ਨਹੀਂਗਾ ਇੱਥੇ।
ਹਾਂਜੀ। ਹੂੰ
ਜਿਹੜਾ ਵੀ ਸਾਧਨ ਆਪਣੇ ਬਾਹਰ ਖੜਾ ਤੇ ਖੜਾ ਹੀ ਆ, ਕੋਈ ਇਹ ਨਹੀਂਗਾ ਵੀ ਆਪਣਾ ਲੈ ਜਾਊਗਾ।
ਹੂੰ ਆਵੇ ਬਈ ਸੀਲਰ ਸੂਲਰ ਇੱਧਰ ਕਿਰਾਇਆ ਬਾਹਰ ਪਿਆ
ਹਰੇਕ ਚੀਜ਼ ਬਾਹਰ ਹੀ ਵੀ ਆਪਣੇ ਤੋਂ ਓਪਨ ਹੀ ਆ ਟਾਣੀ, ਜਿਹੜਾ ਮਰਜ਼ੀ ਪਾ ਕੇ ਲੈ।
ਤਾਂ ਬੱਕਰੀਆਂ ਵੀ ਬਈ ਬਾਹਰ ਹੀ ਆ ਤੇਰੇ ਕੋਈ। ਸਾਡੇ ਤਾਂ ਯਾਰ ਉੱਥੇ ਬੱਕਰੀ ਕੈਮਰੇ ਵੀ ਲੱਗੇ ਆ, ਕਰੰਟ ਵੀ ਲਾਇਆ ਹੁੰਦਾ, ਕੰਧਾਂ ਵੀ ਉੱਚੀਆਂ, ਚਾਰ ਦੀਵਾਰੀਆਂ, ਤਾਂ ਵੀ ਨਹੀਂ ਚੋਰ ਯਾਰ ਛੱਡਦੇ ਹਨਾ।
ਹਾਂ ਹੁਣ ਹਾਂ ਹਾਂ, ਬਾਕੀ ਹੁਣ ਆਪਣਾ ਵਾੜਾ ਬਾਹਰ ਆ ਬਿਲਕੁਲ, ਤੇ ਘਰ ਪਿੱਛੇ ਰਹਿ ਜਾਂਦਾ।
ਹੂੰ ਇਹ ਤੇਰੇ ਤਾਂ ਹਜੇ ਕੰਧ ਜੀ ਕਰੀ ਆ, ਅਸੀਂ ਇੱਕ ਦੋ ਭਰਾਵਾਂ ਕੋਲੇ ਗਏ, ਉਹ ਜਮਾਂ ਸੜਕ ਤੇ ਚੱਲ, ਤੇਰਾ ਤਾਂ ਢਾਣੀ 'ਚ ਹੈ, ਸੜਕ ਤੇ ਫਾਰਮਾਂ ਤੇ ਕੋਈ ਡਰ ਹੀ ਹੈ ਨਹੀਂਗਾ ਬਈ ਯਾਰ ਇੱਧਰ 'ਚ।
<laughs> ਨਹੀਂ ਡਰ ਹੈ ਨਹੀਂ ਬਾਈ, ਕੋਈ ਡਰ ਹੀ ਨਹੀਂ।
ਕਿਵੇਂ ਕਿ ਚਿੱਟਾ ਚੁੱਟਾ ਹੈ ਨਹੀਂ ਇੱਧਰ ਲੋਕਾਂ ਨੂੰ ਵੀ,
ਨਹੀਂ ਬਾਈ ਨਸ਼ਾ ਹੈ ਨਹੀਂ ਬਿਲਕੁਲ ਵੀ, ਨਸ਼ਾ ਹੈਗਾ ਬਾਕੀ ਕੋਈ ਵਿਰਲਾ ਹੀ ਹੋਊਗਾ।
ਮਾੜਾ ਮੋਟਾ ਕੁਦਰਤੀ ਦਾਰੂ ਦੂਰੂ ਮਾੜਾ ਮੋਟਾ ਪੀਂਦੇ ਹਨਾ।
ਹਾਂ ਹਾਂ, ਨਹੀਂ ਤਾਂ ਬਾਕੀ ਆਪਣੇ ਤਾਂ ਕੋਈ ਹੈ ਨਹੀਂ।
ਮੈਂ ਤਾਂ ਬਈ ਰਾਹ 'ਚ ਪੈਗ ਵੀ ਜਿਹੜੇ ਲਾਉਂਦੇ ਵੇਖੇ ਆ ਕੰਮ ਵਾਲੇ ਬੰਦੇ ਹਨਾ ਬਈ, ਬਿਨਾਂ ਮੀਟ ਮੂਟ ਤੋਂ, ਬਿਨਾਂ ਹਾਤਿਆਂ ਤੋਂ, ਬਿਨਾਂ ਆਪਦੇ ਬਸ ਜਿੱਥੇ ਉਧਰ ਟਰੈਕਟਰ ਵਾਹੀ ਜਾਂਦੇ ਆ ਕੋਲ ਹੀ ਪੈਗ ਲਾਈ ਜਾਂਦੇ ਆ।
ਹਾਂਜੀ,
ਸਾਡੇ ਤਾਂ ਬਈ ਉੱਥੇ ਨਖਰੇ ਬਹੁਤ ਆ ਲੋਕਾਂ ਦੇ, ਸਾਡੇ ਤਾਂ ਕਹਿੰਦੇ ਬੱਕਰਾ ਲਿਆ ਬਈ, ਉਹ ਲਿਆ, ਤੰਦੂਰੀ ਲਿਆ, ਤੇ ਹੁਣ ਇਸ ਕੇ ਕਿਹੜਾ ਚੱਲ ਪਿਆ, ਉਹ ਵੀ ਚੱਲ ਪਿਆ ਨਾ।
ਕੋਈ ਪਰਵਾਹ ਨਹੀਂ ਬਾਈ ਲੋਕਾਂ ਨੂੰ ਇੱਥੇ। ਨਹੀਂ <laughs>
ਤੇ ਇੱਧਰ ਬਈ ਆਹ ਦੇਖੋ ਬਈ ਡੰਗਰ ਜਿਹੜੇ ਆਪਣੇ ਪੰਜਾਬ ਦੀਆਂ ਖੁਰਨੀਆਂ ਸੁੰਨੀਆਂ ਹੋਊਗੀਆਂ। ਆਹ ਦੇਖ ਬਈ ਅਮਰੀਕਨ ਗਾਂਆਂ ਵੀ ਬਈ ਚੰਗੀਆਂ ਰੱਖੀ ਬੈਠਾ, ਮੱਝਾਂ ਦੇਸੀ ਗਾਂਆਂ ਵੀ ਰੱਖੀ ਬੈਠਾ। ਤੇ ਉਧਰ ਮਾੜਾ ਕਾ ਦਿਖਾ ਦੀ ਵੰਡ ਵਾਲਾ, ਉਧਰ ਦੇਗਾ ਲਾਇਆ ਬਾਈ ਨੇ, ਜਿਵੇਂ ਪਾਕਿਸਤਾਨ 'ਚ ਨਹੀਂ ਰਹਿੰਦੇ ਪੰਜਾਬ 'ਚ ਆਪਣੇ, ਠੀਕ ਹੈ। ਸਾਰਾ ਇੱਥੇ ਗਰਮ ਕਰਕੇ ਸਾਰਾ ਇਹਨਾਂ ਨੂੰ ਵੰਡ ਪਾਉਂਦੇ ਆ।
ਆਇਆ ਉਧਰ ਨੂੰ ਚੱਲ।
ਤੇ ਤਗੜਾ ਕੰਮ ਆ ਬਾਈ ਦਾ, ਹੁਣ ਡੈਰੀ ਫਾਰਮ ਤੇ ਕੰਮ ਕਰੀ ਜਾਂਦਾ। ਬੱਕਰੀਆਂ ਬਾਈ ਨੇ ਮੈਨੂੰ ਪਤਾ ਬਈ ਨਾ ਨੁਕਸਾਨ ਹੋ ਗਿਆ ਸੀ ਉਦੋਂ ਹਨਾ।
ਹਾਂ ਬਾਈ ਨੁਕਸਾਨ ਕਾਫੀ ਹੋ ਗਿਆ ਸੀ, ਫਿਰ ਆਪਾਂ ਕੰਮ ਛੱਡਤਾ ਸੀਗਾ ਪੰਜ ਛੇ ਸਾਲ ਵਿੱਚ ਘਟਾਤਾ ਸੀਗਾ।
ਠੀਕ,
ਤੇ ਹੁਣ ਆਪਾਂ ਮਨ ਟੁੱਟ ਜਾਂਦਾ ਯਾਰ ਵੀ ਯਾਰ ਹਨਾ ਆਪਣਾ ਇੰਨਾ ਨੁਕਸਾਨ ਹੋਈ ਜਾਂਦਾ।
ਮਨ ਜਾ ਟੁੱਟ ਜਾਂਦਾ ਜਦੋਂ ਜਾਨਵਰ ਮਾਰਦੇ ਹਨਾ। ਇਹ ਬਾਈ ਨੱਪਣੀਆਂ ਬਹੁਤ ਔਖੀਆਂ ਨਾ।
ਬਹੁਤ ਔਖੀਆਂ ਬਾਈ, ਜਦੋਂ ਆਪਾਂ ਜਵਾਕਾਂ ਨੂੰ ਪਾਲਿਆ ਹੁੰਦੇ ਨਾ ਜਾਨਵਰ, ਨੱਪਣੇ ਬਹੁਤ ਔਖੇ ਆ ਬਾਈ।
ਆ ਬਈ ਟਰੈਕਟਰ ਟਰੂਟਰ ਸਾਰਾ ਬਾਹਰ ਹੀ ਹੈ। ਤੇ ਆਹ ਬਈ ਠਾਈ ਮਾੜਾ ਕੇ ਜਾਨਵਰ ਆਪਣਾ, ਤੇ ਬਾਈ ਜਿਹੜਾ ਹੁਣ ਮਸ਼ਹੂਰ ਹੈ ਨਾ ਇਹਨਾਂ ਕਰਕੇ ਹੈ। ਬਾਈ ਕੋਲੇ ਇੰਡੀਅਨ ਪਾਕਿਸਤਾਨੀ ਬੁਲੀ ਇੱਕ ਉਧਰ ਦਿਖਾਵਾਂਗੇ। ਆ ਦੇਖੋ ਹਜੇ ਬੱਚੇ ਹੀ ਹੈ ਸਾਡੇ ਕੋਲੇ, ਮਾਘੀ ਮੇਲੇ ਤੇ ਵੀ ਆਏ ਸੀ, ਉਹੀ ਕੁੱਤਾ ਬਈ ਇਹ।
ਹਾਂਜੀ ਬਾਈ ਉਹੀ ਆ।
ਇਹ ਥੋੜਾ ਜਿਹਾ ਉਦੋਂ ਢਿੱਲਾ ਹੋ ਗਿਆ ਸੀਗਾ। ਤੇ ਉਹ ਵੇਲਾ ਬਈ ਇਹ ਮੋਹ ਪਿਆਰ ਹੁੰਦਾ, ਅਗਲਾ ਕਹਿੰਦਾ ਪੈਟ ਬਾਲ ਬੁੜੀ ਇਹ ਕੁੱਤੇ ਨਾ ਰੱਖੋ, ਜਵਾਕ ਖਾ ਜਾਂਦੇ ਉਹ ਖਾ ਜਾਂਦੇ ਆ। ਦੇਖ ਲਓ
ਇਹ ਜਵਾਕਾਂ ਵਾਂਗੂ ਪਾਲੇ ਆ ਬਈ ਆਪਾਂ ਘਰੇ, ਉਵੇਂ ਗਿੱਜ ਜਾਂਦੇ ਆ ਬਈ ਜਵਾਕਾਂ ਵਾਂਗੂ।
ਉਹ ਹੱਥ ਲਾਈ ਜਾਂਦਾ ਇਹ ਬਾਈ, ਕਿਵੇਂ ਮਰਜ਼ੀ ਗਜਾ ਲਾ ਉਵੇਂ ਗਿੱਜ ਜਾਂਦੇ ਆ
ਇਹਨਾਂ ਦੀ ਬਸ ਹੁਣ ਮਾਈਂਡ ਹੀ ਉਹੋ ਜਿਹਾ ਹੋ ਗਿਆ ਹੁਣ।
ਬਾਈ। ਇਹ ਵੀ ਗੱਲ ਆ, ਤੇਰੇ ਤਾਂ ਚੋਰੀ ਕੀ ਹੋਣੀ ਆ, ਜਿਹੜੇ ਨੇ ਵੇਖਿਆ ਉਹ ਤਾਂ ਨਹੀਂ ਆਉਂਦਾ ਹਨਾ।
ਨਹੀਂ ਬਈ, ਆਪਣੇ ਤਾਂ ਬਿਜਲੀ ਵਾਲੇ ਬਿੱਲ ਵਾਲਾ ਨਹੀਂ ਆਇਆ ਕਦੇ।
ਇੱਧਰ ਮਾੜਾ ਬਈ ਘਰ ਦਿਖਾ ਦੀ, ਬਾਈਆਂ ਨੇ ਪੁਰਾਣਾ ਘਰ ਪਾਇਆ ਸੀ। ਕਿੰਨੇ ਚ ਪਾਇਆ ਸੀ ਬਾਈ ਇਹ?
ਇਹ ਬਈ ਸੁਰਤ ਤੋਂ ਪਹਿਲਾਂ ਦਾ ਹੀ ਹੈ।
ਪਹਿਲਾਂ ਦਾ ਹਨਾ, ਤੇ ਉਹ ਪਿਆ ਹਜੇ ਵਧੀਆ ਮਕਾਨ ਸਾਰਾ ਹਨਾ, ਕੋਠੀ ਟਾਈਪ ਹੈ।
ਹਾਂ, ਰੰਗ ਰੋਗਨ ਹੋਣ ਵਾਲਾ ਬਾਕੀ ਹੋਰ।
ਉਦੋਂ ਤਾਂ ਬਈ ਪੂਰਾ ਵੇਖਣ ਆਉਂਦੇ ਹੋਣੇ ਜਦੋਂ ਪਾਇਆ ਹੋਊਗਾ ਨਾ, ਬਹੁਤ ਪੁਰਾਣਾ ਉਹ ਸੀ।
ਹਾਂ, ਵੇਖਣ ਆਉਂਦਾ ਬਹੁਤ ਪੁਰਾਣਾ।
ਇੱਕ ਆ ਰਿਹਾ ਬਈ, ਇਹ ਪਾਕਿਸਤਾਨੀ ਲਾਈਨ ਚੋਂ ਹੈ, ਗਾਂ ਦੀ ਗਾਂ ਉਹ ਹੈਗਾ ਗੱਗੂ ਗੱਲ ਵਾਲੀ ਲਹਿਰੀ ਲਾਈਨ ਚੋਂ ਹਨਾ ਬਈ, ਲਹਿਰੀ ਕੁੱਤਾ ਸੀ
ਉਹਦੀ ਉਹ ਉਹਦੀ ਆਪਣੀ ਬਹੁਤ ਪੁਰਾਣੀ ਲਾਈਨ ਆਪਾਂ ਤੋਰ ਕੇ ਤੇ ਹੁਣ ਤੱਕ ਮਿਹਨਤ ਕਰਕੇ।
ਇੱਕ ਬਈ। ਪਰ ਬਈ ਇੱਧਰ ਆਇਓ ਮਾੜਾ ਖਾ ਆ ਯਾਰ, ਮੈਂ ਬੜਾ ਵੇਖਿਆ ਰਾਤ ਵੀ ਚਿੱਬ ਕੱਢੀ ਤੁਰੀ ਆਉਂਦੇ ਸੀ ਵਾਹਨ ਦੇ ਤੁਹਾਡੇ।
ਇਹ ਬਈ ਪਲਾਓ ਕਹਿੰਦੇ ਆ ਬਈ, ਪਲਾਓ ਆ ਇਹ, ਤਿੰਨ ਤਿੰਨ ਹਲਾਂ ਚ ਪਲਾਓ ਆ।
ਹੂੰ ਹੂੰ ਇੱਕ ਤੋਤੇ ਵੀ ਆਉਂਦੇ ਤੁਹਾਡੇ ਨਾ ਇੱਧਰ,
ਹਾਂਜੀ, ਉਹ ਸੱਤ ਆ ਜਾਂਦੇ, ਪੰਜ ਵੀ ਆ ਜਾਂਦੇ ਆ, ਉਹ ਡਲੇ ਪੜਦੇ ਆ।
ਉਹ ਫਿਰ ਡਲੇ ਪੜਦੇ ਆ ਉਹ।
ਇਹ ਤਾਂ ਕਹਿੰਦੇ
ਤੁਹਾਡੇ ਯਾਰ ਸੁੱਕਾ ਵਾਹਣ ਬਹੁਤ ਵਾਹੁੰਦੇ, ਕੀ ਚੱਕਰ ਆ ਬਈ ਯਾਰ? ਪਰਵ
ਪਾ ਕੇ ਆਪਾਂ ਰੱਖ ਦਿੰਦੇ ਆ, ਉੱਤੇ ਮੀਂਹ ਪਈ ਜਾਂਦਾ, ਜ਼ਮੀਨ ਬਣਦੀ ਰਹਿੰਦੀ ਹੈ ਵਧੀਆ।
ਹੂੰ ਅੱਛਾ,
ਤੇ ਹੁਣ ਜਿਵੇਂ ਆਪਾਂ ਉਹ ਵਾਹਣ ਆਪਣਾ ਸੀ ਸਰੋਂ ਵਾਲਾ ਵਾਹ ਕੇ ਸਵਾਰ ਕੇ ਵਧੀਆ ਤਿਆਰ ਕਰਕੇ ਰੱਖਿਆ ਹੋਇਆ, ਵੀ ਜਦੋਂ ਆਪਾਂ ਪਾਣੀ ਦੀ ਵਾਰੀ ਆਊਗੀ ਆਪਾਂ ਲਾ ਕੇ ਨਾਲ ਦੀ ਨਾਲ ਉਹਨੂੰ ਬੀਜ ਦਾਂਗੇ।
ਪਾਣੀ ਦਾ ਬਈ ਕਿਵੇਂ? ਹੁਣ ਤਾਂ ਮੈਂ ਵਾਹਣ ਦੇਖੇ ਨੇ ਤਾਂ ਬਈ ਯਾਰ ਪੰਜਾਬ ਵਰਗੀ ਆ ਨਾ। ਤੇ ਬਜ਼ੁਰਗ ਦੱਸੀ ਜਾਂਦੇ, ਕਹਿੰਦੇ ਸੱਤਰ ਹਜ਼ਾਰ ਨੂੰ ਕਿੱਲਾ ਲਿਆ ਬਈ, ਕਿੱਲਾ ਇੱਥੇ ਹੈਗਾ ਪੰਜ ਕਨਾਲਾਂ ਦਾ ਰਾਜਸਥਾਨ 'ਚ ਨਾ।
ਪਾਣੀ
ਇਹ ਸਹੀ ਗੱਲ ਆ, ਸੱਤਰ ਹਜ਼ਾਰ ਦਾ ਲਿਆ ਉਦੋਂ ਬੈ ਬਈ।
ਹਾਂਜੀ, ਪੰਜ ਕਨਾਲ ਬਿਲਕੁਲ ਸੱਤਰ ਸਾਲ ਦਾ।
ਤੇ ਹੁਣ ਕੀ ਰੇਟ ਆ ਬਈ ਇੱਥੇ ਬੈ ਜ਼ਮੀਨ ਦਾ?
ਹੁਣ ਚੌਦਾਂ ਕੁ ਲੱਖ ਪੰਦਰਾਂ ਲੱਖ ਦੇ ਨੇੜੇ ਨੇੜੇ ਆ ਬਾਈ।
ਚੌਦਾਂ ਪੰਦਰਾਂ ਲੱਖ ਦਾ ਬਈ ਵਧੀਆ।
ਹਾਂਜੀ,
ਤੇ ਪਾਣੀ ਬਈ ਥੱਲੇ ਵਾਲਾ ਵੀ ਬਹੁਤ ਵਧੀਆ ਦਾ,
ਥੱਲੇ ਵਾਲਾ ਪਾਣੀ ਬਹੁਤ ਵਧੀਆ ਬਾਈ ਆਪਣੇ ਚੌਦਾਂ ਪੰਦਰਾਂ ਫੁੱਟ ਤੇ ਜੀ।
ਕਿੰਨੇ ਕੁ ਫੁੱਟ ਤੇ ਆ ਇਹਦਾ ਫਿਰ ਬਈ? ਪੰਜਾਬ ਤੋਂ ਵੀ ਰਿਕਾਰਡ ਆਪਣੇ ਤਾਂ ਬਈ ਅਠਾਈ ਤੀਹ ਫੁੱਟ ਤੇ ਹੈਗਾ ਨਾ, ਕਿ ਲੋਕਾਂ ਨੇ ਬਈ ਸਾਡੇ ਪਤਾ ਝੋਨਾ ਲਾ ਲਾ ਕੇ ਮੁਕਾ ਦੇਣਾ, ਮੈਨੂੰ ਪਤਾ ਨਾ।
ਹੂੰ ਬਾਈ ਫਰਕ ਤਾਂ ਪੈਂਦਾ ਹੀ, ਹੁਣ ਝੋਨੇ ਦਾ ਵਾਟਰ ਲੈਵਲ ਤਾਂ ਥੱਲੇ ਜਾਂਦਾ ਹੀ ਆ।
ਜਾਂਦੇ ਹੀ ਜਾਂਦਾ ਜਦੋਂ ਸਾਰੀਆਂ ਹੁਣ ਮੱਛੀਆਂ ਛੱਡਤੀਆਂ।
ਹਾਂ,
ਇੱਕ ਆ ਹੁਣ ਮੱਕੀ ਆਈ ਹੈ ਸਾਡੇ, ਮੱਕੀ ਤੀਜੀ ਫਸਲ ਆਪਾਂ ਵਿੱਚ ਵਾੜਤੀ, ਹੁਣ ਮੱਕੀ ਤੇ ਪਾਣੀ ਬਹੁਤ ਬਈ ਝੋਨੇ 'ਚ ਨਹੀਂ ਲੱਗਦਾ।
ਪਾਣੀ ਲੱਗਦਾ ਬਹੁਤ ਆ ਜੀ। ਅਸੀਂ ਜਦੋਂ ਸਾਨੂੰ ਲੋੜ ਆ ਨਾ ਬਾਈ, ਅਸੀਂ ਉਦੋਂ ਹੀ ਵਰਤਣਾ।
ਹੂੰ
ਵੀ ਜੇ ਸਾਡੇ ਮੰਨ ਲਓ ਵੀ ਪਾਣੀ ਪੂਰਾ ਨਾ, ਵੀ ਆਪਣੇ ਪੱਚੀ ਵਿੱਘਿਆਂ ਦੀ ਵਾਰੀ ਦੇ ਵਿੱਚ ਅਠਾਰਾਂ ਵਿੱਘੇ ਸਤਾਰਾਂ ਵਿੱਘੇ ਆਪਣਾ ਵਾਹਣ ਭਰ ਜਾਂਦਾ ਨਹਿਰ ਦੇ ਪਾਣੀ ਨਾਲ, ਤੇ ਆਪਾਂ ਨੂੰ ਲੋੜ ਕਿੱਥੇ ਬੋਰ ਦੀ।
ਹੂੰ ਲੱਗ ਜਾਂਦਾ ਵਾਰੀ। ਹੂੰ ਨਹੀਂ, ਜਿਵੇਂ ਤੁਹਾਡੇ ਬਈ ਚੌਦਾਂ ਪੰਦਰਾਂ ਫੁੱਟ ਤੇ ਆ, ਕਿਤੇ ਐ ਪੰਜਾਬ ਚ ਹੋਵੇ ਅਸੀਂ ਤਾਂ ਝੋਨਾ ਲਾ ਦਈਏ ਇੱਥੇ ਵੀ, ਕਿਹੜਾ ਸਰੋਂ ਚ ਮੱਥਾ ਮਾਰੇ, ਕਿਹੜਾ ਕਣਕ ਚ ਮੱਥਾ ਮਾਰੇ, ਕਿਹੜਾ ਇਹਨਾਂ ਚ ਮਾਰੇ ਬਈ,
<laughs> ਥੋੜਾ ਜਿਹਾ ਲੇਬਰ ਲੇਬਰ ਵਾਲਾ ਰੌਲਾ ਬਾਈ, ਹੋਰ ਕੋਈ ਨਹੀਂਗਾ। ਨਹੀਂ ਤਾਂ ਆਪਣੇ ਪੰਜ ਕਿਲੋਮੀਟਰ ਤੇ ਝੋਨਾ ਤਾਂ ਲੱਗਦਾ ਹੀ ਆ। ਉਹਨਾਂ ਦੇ ਕੀ ਆ, ਪੱਕੇ ਬੰਦੇ ਆ ਪੁਰਾਣੇ, ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਆ।
ਲੱਗਦਾ ਇੱਧਰ।
ਹੁਣ ਯਾਰ ਆਪਾਂ ਨੂੰ ਹੁਣ ਨਵੇਂ ਬੰਦੇ, ਆਪਾਂ ਨੂੰ ਲੇਬਰ ਦੀ ਦਿੱਕਤ ਆਊਗੀ।
ਹਾਂ ਦਿੱਕਤ ਆਉਂਦੀ ਆ, ਇੱਧਰ ਆਉਂਦੇ ਨਹੀਂ ਬਈਏ, ਨਹੀਂ ਆਉਂਦੇ ਨਾ।
ਹਾਂ, ਬਈਏ ਨਹੀਂ ਆਉਂਦੇ।
ਇਹ ਕੀ ਕਾਰਨ ਆ ਬਈ ਆਪਣੇ ਜਿਹੜੇ ਸਿੱਖ ਭਰਾ ਆਏ ਆ ਹਨਾ ਪੰਜਾਬ ਚੋਂ ਕਾਫੀ, ਤੁਹਾਡੇ ਤਾਂ ਮੰਨ ਲਓ ਬਜ਼ੁਰਗ ਆਏ ਆ, ਢਾਣੀਆਂ 'ਚ ਹੀ ਬੈਠੇ ਆ ਉਹ।
ਢਾਣੀ ਦਾ ਬਾਈ ਜੀ ਨਜ਼ਾਰਾ ਬਹੁਤ ਆ।
ਹੂੰ
ਇਹ ਢਾਣੀ ਅੱਜ ਆਪਾਂ ਆਪਦੇ ਪੱਠੇ ਬੀਜਣੇ ਆ, ਨੇੜੇ ਬੀਜ ਲਓ।
ਬੰਦਾ ਬਾਹਰ ਅੰਦਰ ਗਿਆ ਤਾਂ ਯਾਰ ਬੁੜੀਆਂ ਵੀ ਵੱਢ ਕੇ ਪਾ ਸਕਦੀਆਂ ਨਾ,
ਹਾਂ, ਬਾਹਰ ਦਾ ਬੁੜੀਆਂ ਵੱਢ ਕੇ ਪਾ ਸਕਦੀਆਂ ਬਈ। ਇੱਕ ਢਾਣੀ ਦਾ এনवायਰਮੈਂਟ ਬਹੁਤ ਵਧੀਆ, ਨੇਚਰ ਨਾਲ ਜੁੜੇ ਆ, ਸਾਰੇ ਬੰਨੇ ਰੁੱਖ, ਸਵੇਰੇ ਉੱਠਦੇ ਆ ਹਰਾ ਰੁੱਖ ਮੱਥੇ ਲੱਗਦਾ, ਠੀਕ ਆ, ਥਾਂ ਖੁੱਲਾ ਪਿੰਡ ਦੇ ਵਿੱਚ।
ਖੁੱਲਾ ਕੰਮ। ਹਾਂ ਬਾਕੀ ਥਾਂ ਖੁੱਲਾ ਯਾਰ। ਸਾਡੇ ਤਾਂ ਬਈ ਉੱਥੇ ਕੰਧਾਂ ਪਿੱਛੇ ਇੱਕ ਦੂਜੇ ਨਾਲ ਪਰਵ ਲੜੀ ਜਾਂਦੇ ਆ ਅਸੀਂ, ਤੂੰ ਹਿੱਸਾ ਨਹੀਂ ਦਿੱਤਾ, ਤੂੰ ਨਹੀਂ ਦਿੱਤਾ, ਸਾਡੇ ਤਾਂ ਆਹ ਕੰਮ ਹੈ।
ਤੇ ਜੇ ਕੋਈ ਕਿਸੇ ਨੇ ਕੰਧ ਕੱਢ ਲਈ, ਨਾਲ ਬਰਾੜਾ ਕੀ ਕਰਦੇ ਆ, ਤੂੜੀ ਵਾਲਾ ਕੁੱਪ ਲਾਤਾ, ਪਾਣੀ ਠੱਲਤਾ ਹਨਾ, ਗੰਦ ਸੱਟਤਾ, ਆਹ ਚੱਕਰ ਆ ਸਾਡੇ।
ਬਈ
ਇੱਥੇ ਕੰਧਾਂ ਹੀ ਹੈ ਨਹੀਂ ਬਰਾੜਾ।
ਤੁਹਾਡੇ ਇੱਧਰ ਕੰਧਾਂ ਕੁੰਧਾਂ ਵੀ ਹੈ ਨਹੀਂ, ਖੁੱਲਾ ਕੰਮ ਹੈ।
ਹਾਂ, ਖੁੱਲਾ ਕੰਮ ਆ ਬਈ ਆਪਣੇ।
ਤੇ ਬਾਕੀ ਇੱਕ ਆਹ ਦੇ ਬਈ ਢਾਣੀਆਂ ਦਾ ਬਈ ਹੋਰ ਵੀ ਕਾਰਨ, ਜਿਵੇਂ ਜਿਵੇਂ ਲੋਕ ਜ਼ਮੀਨਾਂ ਲਈ ਗਏ ਨਾ, ਉਵੇਂ ਉਵੇਂ ਘਰ ਖੇਤਾਂ 'ਚ ਹੀ ਪਾਈ ਗਏ। ਤੇ ਆਹ ਬਾਈ ਨੇ ਚੱਕੀ ਬਈ ਘਰੀ ਲਾ ਰੱਖੀ ਹੈ।
ਚੱਕੀ ਬਈ ਆਪਣਾ ਕਾਰਨ ਕੀ ਆ ਵੀ ਆਪਣਾ ਦੋ ਕਿਲੋਮੀਟਰ ਪਿੰਡ ਆ, ਆਉਣ ਜਾਣ ਆਪਾਂ ਨੂੰ ਚਾਰ ਕਿਲੋਮੀਟਰ ਕਰਨਾ ਪੈਂਦਾ।
ਹੂੰ
ਉਹਦਾ ਕਰਕੇ ਫਿਰ ਵੇਖਿਆ ਕੁਛ ਚਿਰ ਅਸੀਂ ਆਟਾ ਪਿਹਾ ਕੇ ਲੈ ਕੇ ਆਉਂਦੇ ਰਹੇ ਹਾਂ।
ਫਿਰ ਐਵੇਂ ਨੀ ਮੌਕੇ ਤੇ ਦੋ ਦੋ ਗੇੜੇ ਲਾਉਣੇ ਪੈਂਦੇ ਆ ਬਈ, ਹਜੇ ਪੀਆ ਨਹੀਂ
ਹਾਂ, ਤੇ ਕੀ ਆ ਜੇ ਮੋਟਰਸਾਈਕਲ ਤੇ ਲੈ ਕੇ ਜਾਂਦੇ, ਗੱਟਾ ਪਿੱਛੇ ਰੱਖ ਕੇ ਬਈ ਮਿੱਟੀ ਨਾਲ ਭਰ ਜਾਂਦਾ ਸੀ ਉਹ। ਫਿਰ ਸੋਚਿਆ ਯਾਰ ਨਹੀਂ, ਆਪਾਂ ਚੱਕੀ ਘਰੇ ਹੀ ਲਾ ਲਈਏ, ਤੇ ਜਦੋਂ ਮਰਜ਼ੀ ਬਰੀਕ ਪੀਸੋ ਵੇਲੇ ਕੋਲ ਜਿਵੇਂ ਮਰਜ਼ੀ ਕਰਕੇ।
ਵੇਲੇ ਕੋਲ ਚੱਲਦੀ ਗਾਸ ਤੇ ਬਈ ਇਹ।
ਹਾਂ, ਇਹ ਚੱਲਦੀ ਬਈ ਟਰੈਕਟਰ ਤੇ ਆ।
ਹੂੰ
ਇਸ ਪਾਸੇ ਤਾਂ ਯਾਰ
ਆ ਬਈ ਨਵੇਂ ਭਰਾਵਾਂ ਨੂੰ ਪਤਾ ਨਹੀਂ, ਇਹਨੂੰ ਕ੍ਰਾਸ ਵੀ ਕਹਿ ਦਿੰਦੇ ਤੇ ਸਾਡੇ ਗੁੱਲਾ ਵੀ ਕਹਿ ਦਿੰਦੇ ਸੀ ਇਹਨੂੰ।
ਸ਼ਾਫਟ ਵੀ ਕਹਿੰਦੇ ਇਹਨੂੰ।
ਉਹ ਸ਼ਾਫਟ ਕਹਿੰਦੇ ਇਹਨੂੰ, ਸਾਡੇ ਗੁੱਲਾ ਕਹਿੰਦੇ ਸੀਗੇ। ਅਸੀਂ ਆਪ ਬਈ ਪੱਠੇ ਕੁਤਰਦੇ ਰਹੇ ਹਾਂ। ਆ ਵੀ ਝਿਰੀਆਂ ਵਾਲਾ ਹੁੰਦਾ ਬਈ, ਚੱਕਰ ਮਿਲਾਉਣੇ ਪੈਂਦੇ ਆ ਇਹ।
ਇੱਕੀ ਤੇ ਛੇ ਝਰੀ ਹੁੰਦੇ।
ਹਾਂ, ਤੇ ਬਰਾੜਾ ਤਾਂ ਇੱਥੋਂ ਲੱਗਣਾ ਨਹੀਂ ਟਰੈਕਟਰ।
ਹਾਂ, ਇੱਕੀ ਛੇ ਝਰੀ
ਨਹੀਂ, ਮੈਂ ਲਾਉਂਦਾ ਰਿਹਾ ਬਈ ਅਹ ਪੱਚੀ ਗਿਆਰਾਂ ਬੋਰ ਤੇ ਲਾਉਂਦਾ ਸੀ, ਪੁਲੀ ਨਹੀਂ ਪਿੱਛੇ, ਉਹ ਲਾਉਂਦਾ ਰਿਹਾ।
ਕਿਵੇਂ ਚੱਟੇ ਤੇ? ਠੀਕ ਹੈ। ਤੇ ਇਹ ਬਈ ਕਿਵੇਂ ਫਿਰ ਇਹਨੂੰ ਪਾ ਕੇ ਨਾਲ ਫਿਰ ਪਾਣੀ ਵੀ ਚੱਲਦਾ ਉਹ ਆ ਦਿਖਾ ਦੀ ਬਰਾੜਾ ਮੜਾ।
ਨਾਲ ਉਹਦਾ ਪਟਾ ਚੜਾ ਦਿੰਦੇ ਆ ਵੱਡੇ ਦਾ, ਤੀਹ ਇੰਚੀ ਪੁਲੀ ਦਾ ਪਟਾ ਚੜਾ ਦਿੰਦੇ ਆ ਨਾਲ, ਤੇ ਨਾਲੇ ਤਾਂ ਆਪਣਾ ਆਟਾ ਪੀਸਿਆ ਜਾਂਦਾ ਬਈ, ਨਾਲੇ ਕਿਆਰਾ ਪੱਠਿਆਂ ਦਾ ਭਰ ਜਾਂਦਾ।
ਹਾਂਜੀ। ਹੂੰ ਦਸ ਵੀਹ ਮਿੰਟਾਂ 'ਚ ਪੱਠੇ ਲੱਗ ਜਾਂਦੇ।
ਹੋਰ
ਇਹ ਤਾਂ ਵਧੀਆ ਯਾਰ ਕੰਮ। ਬੋਰਾ ਵੀ ਬਾਈਆਂ ਨੇ ਇਹਨਾਂ ਨੇ ਖੂਹ ਕਰੇ ਹੈਗੇ ਆ। ਤੇ
ਹੁਣ ਤੁਹਾਡੇ ਸਾਹਮਣੇ ਹੀ ਆ, ਜਮਾ ਉੱਤੇ ਆ ਪਾਣੀ।
ਇੱਕ ਗੱਲ ਬਈ ਹੋਰ ਰਾਜਸਥਾਨ ਦੀ ਦਿਖਾਉਣਾ ਮੈਂ, ਤੇ ਇਹ ਸਾਡੇ ਬਠਿੰਡੇ ਏਰੀਏ 'ਚ ਵੀ ਕਲਚਰ ਹੈਗਾ ਬਰਾੜਾ ਆਪਣੇ। ਹਾਂ, ਜਿਹੜਾ ਇਹ ਮਾਝੇ ਦੁਆਬੇ 'ਚ ਹੈ ਨਹੀਂਗਾ। ਜਿਹੜੇ ਮਾਝੇ ਦੁਆਬੇ ਵਾਲੇ ਉਹਨਾਂ ਨੂੰ ਆਪਾਂ ਇੱਕ ਗੱਲ ਦਿਖਾ ਦਿੰਨੇ ਆ, ਅਲੱਗ ਚੀਜ਼ ਆ ਇਹ। ਤੇ ਇਹ ਆਪਣੇ ਬਠਿੰਡੇ ਏਰੀਏ ਕਿ ਦੜਵਾ ਏਰੀਆ, ਕਿਉਂਕਿ ਹਬੋਰ ਆਪਾਂ ਬਾਰਡਰ ਟੱਚ ਕਰਦੇ ਆ, ਇਹ ਆਪਣੇ ਵੀ ਰਿਵਾਜ ਆ ਨਹਿਰ ਦਾ ਪਾਣੀ ਸਟੋਰ ਕਰਕੇ ਰੱਖਣਾ। ਆਹ ਵੇਖ ਬਾਈ ਨੇ ਡਿੱਗੀ ਬਣਾਈ, ਇਹ ਤੈਨੂੰ ਰਾਜਸਥਾਨ 'ਚ ਨਾ ਹਰੇਕ ਘਰੇ ਤੈਨੂੰ ਇਹ ਡਿੱਗੀ ਮਿਲੂਗੀ। ਇਹ ਪਰ ਬਈ ਕਿਵੇਂ ਫਿਰ ਬਣਾਈਏ, ਕਿੰਨਾ ਕੁ ਪਾਣੀ ਸਟੋਰ ਹੋ ਜਾਂਦਾ ਇਹ 'ਚ?
ਇਹਦੇ ਬਾਈ ਦੋ ਮਹੀਨਿਆਂ ਦਾ ਪਾਣੀ ਸਟੋਰ ਹੋ ਜਾਂਦਾ ਚ, ਚੌਦਾਂ ਬਾਈ ਬਾਰਾਂ ਦੀ ਹੈ ਨਾ।
ਠੀਕ ਹੈ, ਫੇਰ ਬੰਦੀ ਬੁੰਦੀ ਆ ਜੇ ਨਾ।
ਬੰਦੀ ਦੇ ਟਾਈਮ ਤੇ ਕੰਮ ਬਹੁਤ ਕੱਢਦੀ ਹੈ ਬਾਈ।
ਠੀਕ ਹੈ, ਮੁੱਕਦੀ ਨਹੀਂ। ਸਾਰਾ ਪਾਣੀ ਇਹਦਾ ਵਰਤਦੇ ਆ ਬਈ ਨਹਿਰ ਦਾ,
ਪਾਣੀ ਸਾਰਾ ਨਹਿਰ ਦਾ ਹੀ ਵਰਤਦੇ ਆ।
ਤਾਂ ਕਿ ਬਈ ਇੱਥੇ ਟੂਟੀਆਂ ਟਾਟੀਆਂ ਸਾਰਾ ਕੁਝ ਉਵੇਂ ਪਿਆ, ਆਪਣੇ ਤਾਂ ਸੂਰਾ ਖਾ ਜਾਂਦਾ ਹਨਾ।
ਹਾਂ, ਪਾਈਪਾਂ ਲਾਈਆਂ ਹੋਈਆਂ ਅੱਗੇ, ਮੋਟਰਾਂ ਲੱਗੀਆਂ ਹੋਈਆਂ।
ਠੀਕ ਹੈ। ਆ ਬਾਈ ਨੇ ਇੱਧਰ ਬਈ ਨੇਪੀਅਰ ਲੂਸਣ ਹਨਾ, ਪਹਿਲਾਂ ਬਾਗ ਵੀ ਹੁੰਦੇ, ਬਾਈ ਨੇ ਬਾਗ ਪੱਟਤਾ ਹਨਾ ਬਈ ਕੀ।
ਪਹਿਲਾਂ ਤਾਂ ਬਾਗ ਸੀਗਾ, ਹਾਂ ਬਾਗ ਪੜਤਾ ਜੀ, ਇਹ ਬਾਈ ਤੇਈ ਸਾਲ ਦਾ ਹੋ ਗਿਆ ਸੀਗਾ ਤੇ ਬਾਗ ਪੜਤਾ।
ਹੂੰ ਇੱਧਰ ਨਰਮਾ ਬੀਜਤਾ।
ਆਹ ਆਪਾਂ ਨਾਲ ਨਰਮਾ ਬੀਜਤਾ ਇੱਧਰਲੇ ਬੰਨੇ।
ਨਰਮੇ ਬਈ ਵਧੀਆ ਹੋ ਰਹੇ ਆ ਸਾਡੇ ਤਾਂ ਉੱਧਰ ਯਾਰ ਲਾਲ ਸੁੰਡੀ ਕੇ ਗੁਲਾਬੀ ਸੁੰਡੀ ਹੈ।
ਗੁਲਾਬੀ ਸੁੰਡੀ ਬਈ, ਪ੍ਰੋਗਰਾਮ ਤਾਂ ਉਹੀ ਸੀਗਾ ਗੁਲਾਬੀ ਸੁੰਡੀ ਵਾਲਾ, ਪਰ ਆਪਣੇ ਬਚਾ ਰਿਹਾ ਬਾਈ।
ਹੂੰ ਠੀਕ ਹੈ।
ਹਾਂ, ਆਸੇ ਪਾਸੇ ਆ ਨਾਲ ਦਿਆਂ ਦੇ ਬਹੁਤ ਸੁੰਡੀ ਸੀਗੀ ਇੱਥੇ, ਪਰ ਆਪਣੇ ਬਾਬੇ ਨਾਨਕ ਦੀ ਕਿਰਪਾ ਨਾਲ ਕੋਈ ਹਵਾ ਦਾ ਹੀ ਸੀਗਾ ਬਈ ਯਾਰ।
ਬੀਜ ਦਾ ਫਰਕ, ਬੀਜ ਚੰਗਾ ਹੀ ਤੁਹਾਡੇ ਕੋਲ। ਠੀਕ ਹੈ।
ਠੀਕ ਆ।
ਤੇ ਆਹ ਸਬਜ਼ੀ ਸੂਬਜੀ ਬਾਈ ਨੇ ਵੱਲਾਂ ਵੁੱਲਾਂ ਲਾਈਆਂ ਸਾਰੀਆਂ, ਨਿਆਰਾ ਬਈ ਹਨਾ ਯਾਰ।
ਹਾਂ, ਇੱਥੇ ਆਪਣੇ ਹਾਂ ਬਜ਼ੁਰਗ ਨੇ ਆਪਣੇ ਇੱਥੇ ਸਬਜ਼ੀਆਂ ਲਾ ਰੱਖੀਆਂ ਨਾਲ ਨਾਲ, ਤੇ ਵਧੀਆ ਰੂੜੀ ਰਾੜੀ ਪਾ ਕੇ ਆਪਾਂ ਰੇਹ ਪਾ ਕੇ ਨਾ ਤੇ ਸਬਜ਼ੀ।
ਹੂੰ ਠੀਕ। ਤੇ ਇੱਥੇ ਬਈ ਸਾਰਾ ਆਹ ਏਰੀਆ ਜਿਹੜਾ ਮੈਂ ਵੇਖਿਆ, ਆਪਾਂ ਕਿਹੜੇ ਪਿੰਡ ਖੜੇ ਆ ਹੁਣ? ਪਿੰਡ ਦੱਸ ਦਿਓ ਥੋੜ੍ਹਾ ਜਿਹਾ, ਆਪਾਂ ਪਿੰਡ ਦੱਸਣਾ ਭੁੱਲ ਗਏ ਦਾ।
ਇਹ ਬਈ ਆਪਣਾ ਜ਼ਿਲ੍ਹਾ ਤਾਂ ਗੰਗਾਨਗਰ ਆ, ਤੇ ਗੰਗਾਨਗਰ ਜ਼ਿਲ੍ਹੇ 'ਚ ਇੱਕ ਮੰਡੀ ਪੈਂਦੀ ਹੈ ਜੈਸਰ ਮੰਡੀ, ਤੇ ਜੈਸਰ ਮੰਡੀ 'ਚ ਆਪਣਾ ਪਿੰਡ ਪੈਂਦਾ ਪਿੰਡ ਚਾਰ ਅਲਸੀ।
ਹੂੰ ਜੈ ਸਰ। ਠੀਕ ਹੈ। ਤੇ ਸੂਰਤਗੜ੍ਹ ਅਨੂਪਗੜ੍ਹ ਗਾਂਹ ਰਹਿ ਗਿਆ।
ਸੂਰਤਗੜ੍ਹ ਰਹਿ ਗਏ ਜੀ ਇੱਥੋਂ ਪੱਚੀ ਕਿਲੋਮੀਟਰ ਤੇ ਅਨੂਪਗੜ੍ਹ ਇੱਥੋਂ ਜੀ ਪਚਵੰਜਾ ਕਿਲੋਮੀਟਰ।
ਤੇ ਪੰਜਾਬ ਬਈ ਫਿਰ ਕਿਵੇਂ ਗੇੜੇ ਗੂੜੇ ਵੱਜਦੇ ਕਿਵੇਂ ਰਿਸ਼ਤੇ ਰੁਸ਼ਤੇਦਾਰ?
ਪੰਜਾਬ ਵੈਸੇ ਤਾਂ ਆਪਣੀਆਂ ਰਿਸ਼ਤੇਦਾਰੀਆਂ ਹੈਗੀਆਂ ਜੀ।
ਬਾਕੀ ਜਾਨਵਰਾਂ ਕਰਕੇ ਵੀ ਜਾਂਦੇ ਹੋਵੋਗੇ ਨਾ
ਹਾਂ, ਜਾਨਵਰਾਂ ਕਰਕੇ ਜਦੋਂ ਸ਼ੌਂਕ ਹੁੰਦਾ ਕੋਈ ਤੇਰੇ ਵਰਗੇ ਭਰਾ ਬੁਲਾਉਂਦੇ ਆਪਾਂ ਜ਼ਰੂਰ ਜਾਈਦਾ ਯਾਰ।
ਬਾਈ, ਆਉਂਦਾ ਰਹਿੰਦਾ ਮੇਲਿਆਂ ਮੂਲਿਆਂ ਤੇ ਆਪਣੇ।
ਹਾਂ,
ਤੇ ਹੋਰ ਵੀ ਬਾਈ ਤੁਹਾਨੂੰ ਨਾ ਆਪਾਂ ਰਾਜਸਥਾਨ ਦਾ ਕਲਚਰ ਦਿਖਾਵਾਂਗੇ। ਤੇ ਆਹ ਬਾਈ ਛੋਟਾ ਜਿਹਾ ਬੱਚਾ ਹੈ, ਦਿਖਾ ਦੇ ਮਾੜਾ ਕਾ, ਪੰਜ ਸਾਲਾਂ ਦਾ, ਬੜੀ ਬੰਦੇ ਨੇ ਆਇਓ ਭਗਤ ਕੀਤੀ, ਜਿਵੇਂ ਆਪਣਾ ਮੰਨ ਲਓ ਚਾਲੀ ਪੰਜਾਹ ਸਾਲਾਂ ਦਾ ਬਜ਼ੁਰਗ ਹੁੰਦਾ। ਬਾਈ ਨੇ ਹੋਰ ਵੀ ਬਹੁਤ ਸਟੋਰੀਆਂ ਦੱਸੀਆਂ ਇਹਦੀਆਂ, ਤੇ ਬਹੁਤ ਪਿਆਰਾ ਬੱਚਾ, ਇਹਨੂੰ ਕੱਲੇ ਕੱਲੇ ਘਰ ਦਾ ਵੀ ਪਤਾ ਕਿੱਥੇ ਸਮਾਨ ਪਿਆ, ਸਾਰਾ ਰੋਟੀ ਪਾਣੀ ਇਹ ਬੰਦੇ ਨੇ ਫੜਾਇਆ ਸਾਨੂੰ।
ਰੱਬ ਦੀ ਮਿਹਰ ਆ ਬਰਾੜਾ।
ਹਾਂ, ਮੰਨ ਲਾ ਇਹ ਦੋ ਤਿੰਨ ਸਾਲਾਂ ਨੂੰ ਇਹ ਪੂਰੀ ਕਬੀਲਦਾਰੀ ਸਾਂਭ ਸਕਦਾ ਖੇਤੀ ਖੂਤੀ ਦੀ ਸਾਰੀ, ਤੇ ਪੜ੍ਹਾਈ 'ਚ ਵੀ ਬਈ ਪੂਰਾ ਇਹ।
ਪੂਰਾ ਬਈ ਪੂਰਾ ਟੋਪ ਹੈ।
ਠੀਕ। ਇੱਕ ਬਾਈ ਹੋਰ ਗੱਲ ਆ, ਇਹਨਾਂ ਨੇ ਇਹਨਾਂ ਦੇ ਨਾ ਸਕੂਲ 'ਚ ਪੰਜਾਬੀ ਹੈ ਨਹੀਂ ਸੀਗੀ, ਤੇ ਇਹ ਅਠਾਰਾਂ ਵੀਹ ਬੰਦੇ ਆਪਣੇ ਜਿਹੜੇ ਪੰਜਾਬੀ ਜ਼ਿਆਦਾ ਪੰਜਾਬੀ ਆ ਇੱਥੇ, ਇਹਨਾਂ ਨੇ ਬਈ ਕਿਵੇਂ ਕਹਾਣੀ ਮਾੜੀ ਜਿਹੀ ਦੱਸੀ, ਕੀ ਮੈਡਮ ਮੂਡਮ ਰੱਖੀ ਹੁਣ ਤੁਸੀਂ?
ਹੁਣ ਮੈਡਮ ਨੂੰ ਕਿਹਾ ਉਹਨਾਂ ਨੂੰ ਵੀ ਯਾਰ ਪੰਜਾਬੀ ਪੜ੍ਹਾਇਆ ਕਰੋ ਜਵਾਕਾਂ ਨੂੰ।
ਵੀ ਨਹੀਂ ਅਸੀਂ ਸਕੂਲ ਹਟਾ ਲਾਂਗੇ, ਹੋਰ ਲਾ ਦਾਂਗੇ।
ਹਾਂ ਹਾਂ, ਸਕੂਲੋਂ ਹਟਾ ਲਾਂਗੇ।
ਇਹ ਆ ਬਈ ਪੰਜਾਬੀ ਨਾਲ ਮੋਹ ਪਿਆਰ, ਕਿਉਂਕਿ ਰਾਜਸਥਾਨ 'ਚ ਨਾ ਹਿੰਦੀ ਚੱਲਦੀ ਹੈ ਜ਼ਿਆਦੇ, ਤੇ ਬੱਚਿਆਂ ਨੂੰ ਇਹਨਾਂ ਨੇ ਸਪੈਸ਼ਲ ਆਖਿਆ ਵੀ ਭਲਾਂ ਦੀ ਸੌ ਪੰਜ ਸੌ ਹਜ਼ਾਰ ਸਾਥੋਂ ਅਲੱਗ ਲੈ ਲਓ, ਬਈ ਮੈਡਮ ਰੱਖੋ ਜਿਹੜੀ ਸਾਨੂੰ ਇਹ ਜਵਾਕਾਂ ਨੂੰ ਪੰਜਾਬੀ ਜ਼ਰੂਰ ਸਿਖਾਵੇ।
ਵੱਢ ਲੈ ਲਓ ਯਾਰ।
ਤੇ ਇਹ ਜੂੜਾ ਰੱਖਿਆ, ਬਹੁਤ ਖੁਸ਼ੀ ਹੋਈ, ਨਹੀਂ ਰਾਜਸਥਾਨ ਦੇ ਵਿੱਚ ਜਵਾਕਾਂ ਦੇ ਘੱਟ ਹੀ ਉਹ ਹੈ, ਆਪ ਹੀ ਰੱਖ।
ਬਈ ਆਪ ਲੜ ਕੇ ਰੱਖਿਆ ਇਹਨੇ ਆਪ, ਛੋਟਾ ਸੀਗਾ ਉਦੋਂ ਬਹੁਤ ਜ਼ਿਆਦਾ, ਦੋ ਕੁ ਸਾਲਾਂ ਦਾ ਸੀ, ਲੜ ਕੇ ਰੱਖਿਆ ਇਹਨੇ ਆਪ ਤੇ ਮੈਂ ਤਾਂ ਕੇਸ ਨਹੀਂ ਕਟਾਉਣੇ।
ਹੂੰ ਠੀਕ ਹੈ, ਠੀਕ ਹੈ। ਉਹ ਕੁਦਰਤੀ ਅੰਦਰੋਂ ਕਿਤੇ ਪੁਰਾਣਾ ਖੂਨ ਇਹ ਹਨਾ ਫੇਰ ਆ ਗਿਆ ਦੁਬਾਰੇ ਹਨਾ।
ਹਾਂ, ਕੋਈ ਰੱਬ, ਹਾਂ ਰੱਬ ਬਾਪੂ ਦੇ ਦੇਣ ਆਪ।
ਹਾਂ ਨਹੀਂ ਨਹੀਂ ਵਧੀਆ ਬਾਈ, ਠੀਕ ਹੈ। ਚਲੋ ਬਾਈ ਧੰਨਵਾਦ ਬਾਈ ਪਰਵ, ਧੰਨਵਾਦ ਕਰਦੇ ਹਾਂ ਜਿਹੜੀ ਬਾਈ ਕੋਲੇ ਨਾ ਬਾਈ ਰਾਤ ਰਹੇ ਸੀਗੇ। ਇਹ ਹੁੰਦਾ ਬਾਈ ਰਾਤ ਨੂੰ ਬਾਰਾਂ ਵਜੇ ਬਾਹਰ ਖਿਲਾ ਲਿਆ ਆਪਾਂ ਬਿਨਾਂ ਦੱਸੇ ਕਰੇ। ਇਹ ਜਾਨਵਰਾਂ ਦਾ ਮੋਹ ਪਿਆਰਾ, ਸ਼ੌਂਕ ਕਰੋ ਬਾਈ। ਕੱਲਾ ਬੈਂਕਾਂ 'ਚ ਪੈਸਿਆਂ ਨੇ ਨਹੀਂ ਤੁਹਾਨੂੰ ਕੁਛ ਦੇਣਾ, ਕੱਲੇ ਤੁਹਾਡੇ ਰੈਂਕ ਰੁਤਬਿਆਂ ਨੇ ਜਾਂ ਕੋਈ ਤੁਸੀਂ ਕਿੱਡੇ ਕੇ ਵੱਡੇ ਤਕੜੇ ਹੋ ਘਰੇ, ਕਿੱਡੇ ਕੇ ਵੀ ਨਾਡੂ ਖਾਣਾ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ।
ਨਹੀਂ ਨਹੀਂ ਸਹੀ ਹੈ ਬਾਈ,
ਤੇ ਆਪਾਂ ਨੂੰ ਬਈ ਕੱਲ੍ਹ ਦੇ ਆਪਾਂ ਇੱਕ ਸਟੋਰੀ ਪਾਈ ਸੀ, ਪਤਾ ਨਹੀਂ ਭਰਾਵਾਂ ਦੇ ਕਿੰਨਿਆਂ ਦੇ ਫੋਨ ਆ, ਅਸੀਂ ਕੋਸ਼ਿਸ਼ ਕਰੀ ਨੇ ਹਰੇਕ ਬੰਦੇ ਨੂੰ ਮਿਲ ਗਏ, ਪਰ ਸਾਡੇ ਕੋਲ ਟਾਈਮ ਸ਼ਾਰਟ ਹੈ। ਤੇ ਪਰ ਤੁਹਾਨੂੰ ਐਦੂ ਗਾਂਹ ਇੱਥੇ ਵੀ ਟਿੱਬੇ ਸੀਗੇ, ਪਰ ਆਪਣੇ ਮਿਹਨਤ ਕਰਕੇ ਇੱਥੋਂ ਪੰਜਾਬੀਆਂ ਨੇ ਵਧੀਆ ਕਰ ਲਿਆ। ਆਪਾਂ ਇਦੂ ਗਾਂਹ ਤੁਹਾਨੂੰ ਜਿਹੜਾ ਬਰਾਨੀ ਰਾਜਸਥਾਨ ਆ ਜਾਂ ਟਿੱਬੇ ਆ, ਹਾਂ ਉਹ ਵੀ ਦਿਖਾਵਾਂਗੇ ਤੁਹਾਨੂੰ।
ਰਾਹ 'ਚ ਰੋਕ ਕੇ ਦਿਖਾਵਾਂਗੇ ਆਪਾਂ।
ਠੀਕ ਆ ਬਾਈ, ਧੰਨਵਾਦ।
ਧੰਨਵਾਦ ਜੀ।